ਸਤਿ ਸ਼੍ਰੀ ਅਕਾਲ ਜੀ, Walk with turna ਵੇਖ ਰਹੇ ਹੋ।
ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ। ਤੇ ਅੱਜ ਅਸੀਂ ਚੱਲੇ ਆਂ Baoli sahib, ਕਿਉਂਕਿ ਉੱਥੇ ਜੋੜ ਮੇਲ ਚੱਲ ਰਿਹਾ ਤੇ ਅਸੀਂ ਵੀ ਉੱਥੇ ਮੱਥਾ ਟੇਕਣ ਚੱਲੇ ਆਂ।
ਜੀ। ਇਹ ਸਾਡੇ ਲਾਗੇ ਪਿੰਡ ਆ Dalla, ਤੇ ਇਹ ਜਿਹੜਾ ਜੋੜ ਮੇਲ ਆ ਇਹ ਡੱਲੇ ਦੇ ਮੇਲੇ ਵਜੋਂ ਜਾਣਿਆ ਜਾਂਦਾ, ਕਿਉਂਕਿ ਬਚਪਨ ਤੋਂ ਹੀ ਅਸੀਂ ਜਦੋਂ ਤੋਂ ਸੁਰਤ ਸੰਭਾਲੀ ਆ, ਹਰ ਸਾਲ ਜਦੋਂ ਇਹ ਮੇਲਾ ਹੁੰਦਾ ਤਾਂ ਅਸੀਂ ਇੱਥੇ ਜਾਂਦੇ ਹੀ ਜਾਂਦੇ ਆ।
ਹੂੰ ਹੂੰ
ਤੇ ਇਹ ਮੱਸਿਆ ਤੇ ਮਨਾਇਆ ਜਾਂਦਾ, ਅੱਸੂ ਦੀ ਮੱਸਿਆ ਤੇ
ਅੱਸੂ ਦੀ ਮੱਸਿਆ ਤੇ। ਹਾਂਜੀ, ਹਲੇ ਦੋ ਦਿਨ ਰਹਿੰਦੇ ਆ, ਵੈਸੇ ਅਸੀਂ ਦੋ ਦਿਨ ਪਹਿਲਾਂ ਹੀ ਚੱਲੇ ਆਂ।
ਜੀ।
ਅਸੀਂ ਕਿ ਅਸੀਂ ਵੀ ਦਰਸ਼ਨ ਕਰ ਆਉਂਦੇ ਹਾਂ ਤੇ ਬਾਕੀ ਜਿਹੜੇ ਸਾਨੂੰ ਦੇਖਦੇ ਨੇ ਉਹਨਾਂ ਨੂੰ ਵੀ ਦਰਸ਼ਨ ਕਰਵਾ ਦਿੰਦੇ ਹਾਂ।
ਬਿਲਕੁਲ। ਤੇ ਜੇ ਤੁਸੀਂ ਪਹਿਲਾਂ ਵੀਡੀਓ ਵੇਖ ਰਹੇ ਹੋ ਇਹ ਮੇਲੇ ਤੋਂ, ਤਾਂ ਤੁਸੀਂ ਵੀ ਆ ਸਕਦੇ ਹੋ ਇੱਕੀ ਸਤੰਬਰ ਦਿਨ ਐਤਵਾਰ ਤੇ ਅੱਸੂ ਦੀ ਮੱਸਿਆ ਨੂੰ ਇਹ ਮੇਲਾ ਲੱਗ ਰਿਹਾ।
ਹੂੰ ਹੂੰ ਐਤਵਾਰ ਨੂੰ ਆ। ਹਾਂਜੀ,
ਸਾਡੇ ਪਿੰਡ ਤੋਂ ਇਹ ਨਗਰ ਤਕਰੀਬਨ ਚਾਰ ਤੋਂ ਪੰਜ ਕਿਲੋਮੀਟਰ ਆ। ਆ ਪਿੰਡੋਂ ਹੀ ਸਿੱਧੀ ਸੜਕ ਆ ਰਹੀ ਆ ਜਿਹੜੀ ਗਾਂਹ ਆ ਕੇ ਇੱਥੇ ਕਨੈਕਟ ਹੋ ਜਾਣੀ ਆ। ਇਹ ਰੋਡ ਇੱਧਰ ਖੱਬੇ ਹੱਥ ਮਖੂ ਵਾਲੇ ਪਾਸਿਓਂ ਆ ਰਿਹਾ ਤੇ ਗਾਂਹ ਇੱਧਰ ਮਲਸੀਆਂ ਨਕੋਦਰ ਜਲੰਧਰ ਨੂੰ ਜਾ ਰਿਹਾ। ਹੁਣ ਮੋਗੇ ਵਾਲੀ ਤੇ ਵੀ ਕਨੈਕਟ ਹੋ ਜਾਂਦਾ ਵਿੱਚ ਇਹ ਆ।
ਮੋਗੇ ਆ, ਹਾਂਜੀ।
ਹੁਣ ਆਪਾਂ ਮੂੰਹ ਹੋ ਗਿਆ ਇੱਧਰ ਮਖੂ ਫਿਰੋਜ਼ਪੁਰ ਵਾਲੇ ਪਾਸੇ ਨੂੰ।
ਤੇ ਇੱਧਰ ਹੀ ਅੱਗੇ ਜਾ ਕੇ ਸੁਲਤਾਨਪੁਰ ਲੋਧੀ ਹੈ।
ਹਾਂਜੀ, ਇਹ ਸੁਲਤਾਨਪੁਰ ਲੋਧੀ ਨੂੰ ਵੀ ਕਨੈਕਟ ਕਰਦੀ ਹੈ। ਤੇ ਇਹਦੇ ਤੋਂ ਕਪੂਰਥਲੇ ਨੂੰ ਵੀ ਨਿਕਲੇ ਜਾ ਸਕਦਾ ਇੱਥੋਂ ਜਿਹੜਾ ਤਾਜਪੁਰ ਮੋੜ ਆ।
ਹਾਂਜੀ, ਉਹ ਅੱਗੇ ਆ ਜਾਣਾ ਬੋਰਡ, ਉੱਤੇ ਸਾਰੇ ਲਿਖੇ ਹੋਣੇ।
ਇਹ ਬੜਾ ਮਸ਼ਹੂਰ ਮੋੜ ਆ ਤਾਜਪੁਰ ਮੋੜ। ਤਾਜਪੁਰ ਪਿੰਡ ਵੈਸੇ ਥੋੜਾ ਜਿਹਾ ਇੱਥੋਂ ਹਟਵਾਂ ਆ।
ਹੂੰ ਆਹ ਤੇ ਇੱਧਰ ਫਿਰੋਜ਼ਪੁਰ, ਮਖੂ ਤੇ ਲੋਹੀਆਂ, ਇੱਧਰ ਜਲੰਧਰ, ਕਪੂਰਥਲਾ ਤੇ ਸੁਲਤਾਨਪੁਰ ਲੋਧੀ। ਇੱਧਰੋਂ ਵੀ ਰਾਹ ਜਾਂਦਾ ਨਾ ਇੱਕ ਜਿਹੜਾ ਕਾਲਾ ਸੰਘਿਆਂ ਵੱਲ ਦੀ ਜਲੰਧਰ ਨੂੰ ਤੇ ਪਿੱਛੇ ਨੂੰ ਵੀ ਚੱਲ ਜੀ ਮਸੀਹਾਂ ਵੱਲ, ਉੱਧਰੋਂ ਵੀ ਜਾਂਦਾ ਆ।
ਹਾਂ, ਉਹ ਵੀ ਜਲੰਧਰ ਨੂੰ ਚੱਲ ਜਾ ਹੂੰ
ਆਹ ਦੇ ਦੁਕਾਨਾਂ ਵਾਲਿਆਂ ਨੇ ਵੀ ਸਾਹਾ ਲਾਏ ਹੋਏ ਆ ਮੇਲੇ ਦਾ ਕਰਕੇ।
ਮੇਲੇ ਦਾ ਕਰਕੇ, ਕਿਉਂਕਿ ਇੱਥੇ ਮਠਿਆਈਆਂ ਫਿਰ ਉਦਣ ਨੂੰ ਲੱਗਣੀਆਂ ਸਾਰੀਆਂ, ਤਾਂ ਸਵੀਟ ਸ਼ਾਪ ਸੀਗੀਆਂ ਇਹ ਸਾਰੀਆਂ। ਆਹ ਤਾਜਪੁਰ ਮੋੜ ਹੀ ਆਪਾਂ ਲੰਘੇ ਹਾਂ ਜਿੱਥੇ ਦੁਕਾਨਾਂ ਸੀਗੀਆਂ।
ਆ ਗਿਆ ਨਾ ਰਾਹ
ਹੂੰ
ਜੀ। ਹੋਰ Gurdwara Baoli Sahib, ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੋ ਜੀ, ਗੁਰਦੁਆਰਾ ਮਾਤਾ ਦਮੋਦਰੀ ਜੀ।
ਹਾਂਜੀ, ਇੱਥੇ ਕਾਫੀ ਅਸਥਾਨ ਨੇ, ਆਪਾਂ ਇਤਿਹਾਸ ਬਾਰੇ ਵੀ ਗੱਲ ਕਰਦੇ ਹਾਂ।
ਆ ਲਿਖਿਆ, ਸਾਲਾਨਾ ਜੋੜ ਮੇਲੇ ਵਿੱਚ ਆਈਆਂ ਸਮੂਹ ਸੰਗਤਾਂ ਨੂੰ ਜੀ ਆਇਆਂ ਨੂੰ।
ਆ ਇੱਥੇ ਗੇਟ ਬਣਿਆ ਸੀ।
ਧੰਨਵਾਦ ਜੀ, ਧੰਨਵਾਦ। ਚਲੋ ਜੀ, ਇੱਧਰ ਪਾਰਕਿੰਗ ਸੀ ਪਿਛਲੇ ਸਾਲ ਤੇ ਆਪਾਂ ਜਦੋਂ ਆਏ ਸੀਗੇ ਨਾ।
ਉਹ ਐਤਕੀ ਝੋਨਾ ਹਲੇ ਹਰਾ ਆ ਇੱਧਰਲੇ ਪਾਸੇ, ਨਹੀਂ ਤੇ ਝੋਨਾ ਗੇਤਾ ਲੱਗਾ ਹੁੰਦਾ ਇੱਥੇ ਹੋਰ ਕਿਸਮ ਦਾ ਜਿਹੜਾ ਛੇਤੀ ਪੱਕ ਜਾਂਦਾ, ਤੇ ਫਿਰ ਉਹ ਵੱਢ ਕੇ ਤੇ ਉੱਥੇ ਪਾਰਕਿੰਗ ਬਣਾ ਦਿੰਦੇ ਹੁੰਦੇ ਆ।
ਹੂੰ
ਜਿਹੜੇ ਨਾਲ ਹੁਣ ਖੱਤੇ ਦੇ ਬਰਾਬਰ ਆਪਾਂ ਇੱਥੇ ਵੱਢਿਆ ਜਾਂਦਾ ਹੁੰਦਾ।
ਵੈਸੇ ਤਾਂ ਰਾਹ ਭਰਿਆ ਹੁੰਦਾ ਨਾ, ਹਾਲੇ ਹੈ ਨਹੀਂ ਗੀ ਸੰਗਤ ਅੱਜ, ਲੱਗਦਾ ਦੋ ਦਿਨਾਂ ਬਾਅਦ ਰਸ਼ ਹੋਊਗਾ।
ਹੂੰ ਬਿਲਕੁਲ। ਆ ਵੀ ਤਿਆਰੀਆਂ ਚੱਲ ਰਹੀਆਂ, ਲੰਗਰ ਲੱਗੂਗਾ ਇੱਥੇ।
ਇੱਧਰ ਲੰਗਰ, ਗੁਰੂ ਕਾ ਲੰਗਰ। ਇੱਧਰ ਆ ਪਾਰਕਿੰਗ ਐਤਕੀ।
ਫਿਰ ਆਪਾਂ ਇੱਥੇ ਹੀ ਗੱਡੀ ਲਾ ਦਈਏ। ਇੱਧਰ ਆ ਗੇਟ ਹੈਗਾ ਨਾ ਇੱਥੋਂ, ਬਸ ਬੈਕ ਕਰਦਾ ਮੈਂ, ਇੱਥੇ ਲਾਉਂਦੇ ਆ।
ਹਾਂਜੀ ਹਾਂਜੀ, ਇੱਥੋਂ ਹੀ, ਇੱਥੋਂ ਹੀ।
ਪਾਰਕਿੰਗ 'ਚ ਅਸੀਂ ਗੱਡੀ ਖੜਾਤੀ ਆ। ਐਤਕੀ ਪਾਰਕਿੰਗ ਇੱਧਰਲੇ ਬੰਨੇ ਹੀ ਆ, ਨਹੀਂ ਤਾਂ ਅੱਗੇ ਪਰਲੇ ਪਾਸੇ ਜਿਵੇਂ ਦੱਸਿਆ ਨਾ ਸੜਕ ਦੇ ਪਰਲੇ ਬੰਨੇ ਹੁੰਦੀ ਆ।
ਸਾਰੇ ਇੱਧਰ ਬਾਹਰ ਹੀ ਨਾਲ ਹੀ ਇੱਥੇ ਲੰਗਰ ਹੁੰਦਾ ਹੈ।
ਆਹ ਉਹ ਬਰਾਬਰ ਚੱਲ ਗਏ ਬਣੇ ਉੱਧਰ। ਅਨਹਦ ਕੌਰ ਨੇ ਕੇਸ ਕੀ ਬੰਨ ਲਈ ਅੱਜ ਕਿਉਂਕਿ ਗੁਰਦੁਆਰੇ ਆਈ ਹੈ। ਸਾਜੀ ਰਹੀਆਂ ਆ ਇੱਧਰ ਵੀ
ਇੱਧਰ ਵੀ ਹਲੇ ਤਿਆਰੀ ਕਰਦੇ ਪਏ।
ਤਿਆਰੀਆਂ ਚੱਲੀ ਜਾ ਰਹੀਆਂ। ਪੰਜਵੀਂ ਪਿੰਡ Dalla
ਹਾਂ, ਕੱਲ ਨੂੰ ਕੱਲ ਨੂੰ ਸੰਗਤ ਵਾਹਵਾ ਹੋ ਜਾਣੀ ਆ।
ਜੀ। ਤੇ ਇਸ ਨਗਰ ਦੇ ਵਿੱਚ Guru arjan dev ji ਆਪਣੇ ਸੁਪੁੱਤਰ ਸ੍ਰੀ ਹਰਗੋਬਿੰਦ ਸਾਹਿਬ ਜੀ ਨੂੰ ਵਿਆਹੁਣ ਆਏ ਸੀਗੇ। ਮਾਤਾ ਦਮੋਦਰੀ ਜੀ ਨਾਲ ਵਿਆਹ ਉਹਨਾਂ ਦਾ ਇੱਥੇ ਹੋਇਆ ਸੀਗਾ। ਤੇ ਇੱਥੇ Teiya taap kothri ਆ। ਆਪਾਂ ਬਾਉਲੀ ਦੇ ਵੀ ਦਰਸ਼ਨ ਕਰਨੇ ਆ ਜਿਹੜੇ ਗੁਰੂ ਸਾਹਿਬ ਜੀ Guru arjan dev ji ਨੇ ਗੁਰੂ ਹਰਗੋਬਿੰਦ ਪਾਤਸ਼ਾਹ ਦੇ ਵਿਆਹ ਦੀ ਯਾਦ ਦੇ ਵਿੱਚ ਟੱਪ ਲਾਇਆ ਸੀਗਾ। ਟੂ ਵੀਲਰ ਦੀ ਪਾਰਕਿੰਗ ਇੱਥੇ ਹੈ ਤੇ ਇੱਧਰ ਨਾਲ ਹੀ ਲੰਗਰ ਹਾਲ ਹੈ। ਇੱਥੇ ਵੈਸੇ ਜੋੜਾ ਘਰ ਵੀ ਹੁੰਦਾ ਸੀ ਨਾ ਪਿਛਲੇ ਸਾਲਾਂ 'ਚ ਇੱਥੇ ਰਿਹਾ, ਐਤਕੀ ਪਤਾ ਨਹੀਂ ਕਿਹੜੇ ਬੰਨੇ ਆ।
ਹਾਂਜੀ।
ਇੱਥੇ ਬਰਾਬਰ ਹੀ ਹੁੰਦਾ ਸੀਗਾ।
ਹੂੰ, ਇੱਥੇ ਤਾਂ ਲੰਗਰ ਆ।
ਅੱਗੇ ਆਉਣਾ ਜਾਂ ਲੈ ਜਗ੍ਹਾ ਰੱਖੀ ਹੋਣੀ ਆਹ ਵਾਲੀ 'ਚ ਸ਼ਾਇਦ ਲੱਗ ਜਾਵੇ।
ਹਾਂ ਹਾਂਜੀ।
ਗੁਰਦੁਆਰਾ ਸਾਹਿਬ ਦੇ ਅੰਦਰ ਆਉਂਦੇ ਹੀ ਉਹਦਾ ਲੰਗਰ ਹਾਲ ਉਹ ਸਾਹਮਣੇ ਜਿੱਥੇ ਲਿਖਿਆ ਉਹ ਆ, ਪਰ ਆ ਹੁਣ ਸੰਗਤ ਨੂੰ ਧਿਆਨ 'ਚ ਰੱਖਦਿਆਂ ਹੋਇਆਂ ਬਾਹਰ ਵੀ ਐਵੇਂ ਲੰਗਰ ਦਾ ਪੰਡਾਲ ਲਾਉਣਾ ਪੈਂਦਾ। ਤੇ ਆਹ ਵਾਲੀ Baoli sahib ਆ ਜਿਹਦਾ ਮੈਂ ਜ਼ਿਕਰ ਕਰ ਰਿਹਾ ਸੀਗਾ। ਆਹ ਫਲੈਕਸ ਵੀ ਲੱਗਿਆ ਵੀ ਇਸੇ ਇਤਿਹਾਸਕ Baoli sahib ਦਾ ਟੱਪ ਸ੍ਰੀ Guru arjan dev ji ਵੱਲੋਂ ਆਪਣੇ ਕਰ ਕਮਲਾਂ ਨਾਲ ਲਾਇਆ ਗਿਆ ਸੀਗਾ। ਇਹਦੇ ਅੰਦਰ ਵੀ ਆਪਾਂ ਚੱਲਦੇ ਹਾਂ Baoli sahib ਦੇ। ਤੀਜੇ ਗੁਰੂ ਅਮਰਦਾਸ ਜੀ ਨੇ ਸਿੱਖੀ ਦੇ ਪ੍ਰਚਾਰ ਲਈ ਜਿਹੜੀਆਂ ਬਾਈ ਮੰਜੀਆਂ ਸਥਾਪਿਤ ਕੀਤੀਆਂ ਸੀਗੀਆਂ, ਉਹਨਾਂ ਵਿੱਚੋਂ ਚਾਰ ਮੰਜੀਦਾਰ ਇਸੇ ਨਗਰ ਡੱਲੇ ਤੋਂ ਹੀ ਹੋਏ ਨੇ। ਤਕਰੀਬਨ ਸਾਰੀਆਂ ਤਿਆਰੀਆਂ ਮੁਕੰਮਲ ਹੋ ਹੀ ਗਈਆਂ ਤੇ ਸੰਗਤ ਵੀ ਕਾਫੀ ਹੈ ਕਿਉਂਕਿ ਅਸੀਂ ਆਮ ਉਂਝ ਵੀ ਆਉਂਦੇ ਰਹਿੰਦੇ ਹਾਂ ਤੇ ਅੱਜ ਸੰਗਤ ਕਾਫੀ ਦੇਖਣ ਨੂੰ ਮਿਲ ਰਹੀ ਹੈ, ਪਰ ਮੇਲੇ ਵਾਲੇ ਦਿਨ ਤਾਂ ਬਹੁਤ ਜ਼ਿਆਦਾ ਸੰਗਤ ਹੋ ਜਾਂਦੀ ਇੱਥੇ।
ਹੁਣ ਆਪਾਂ Baoli sahib ਦੇ ਦਰਸ਼ਨ ਕਰਨ ਲਈ ਅੰਦਰ ਚੱਲਦੇ ਹਾਂ। ਇਹਨੂੰ ਦੋ ਹਿੱਸਿਆਂ ਵਿੱਚ ਵੰਡਿਆ ਗਿਆ, ਇੱਕ ਹਿੱਸਾ ਮਾਈਆਂ ਦੇ ਲਈ ਤੇ ਇੱਕ ਹਿੱਸਾ ਭਾਈਆਂ ਦੇ ਲਈ। ਤੇ ਇੱਧਰ ਸਾਹਮਣੇ ਉੱਪਰਲੇ ਪਾਸੇ ਇੱਕ ਪੇਂਟਿੰਗ ਵੀ ਲੱਗੀ ਹੋਈ ਹੈ, ਜਿਹਦੇ 'ਚ Guru arjan dev ji ਕਹੀ ਦੇ ਨਾਲ Baoli sahib ਦਾ ਟੱਪ ਲਾ ਰਹੇ ਨੇ। ਤੇ ਗੁਰੂ ਸਾਹਿਬ ਦੇ ਟੱਪ ਲਾਉਣ ਤੋਂ ਬਾਅਦ 'ਚ ਉਹਨਾਂ ਨੇ ਇਸ Baoli sahib ਨੂੰ ਉਸਾਰਨ ਦੀ ਸੇਵਾ ਭਾਈ ਸਾਲੋ ਜੀ ਨੂੰ ਦੇ ਦਿੱਤੀ ਸੀਗੀ ਤੇ ਫਿਰ ਭਾਈ ਸਾਲੋ ਜੀ ਨੇ ਇਸ ਬਾਉਲੀ ਦੀ ਉਸਾਰੀ ਨੂੰ ਮੁਕੰਮਲ ਕਰਵਾਇਆ ਸੀ।
ਚਾਨਣੀਆਂ ਕਨਾਤਾਂ ਲੱਗੀਆਂ ਹੋਈਆਂ, ਸਜਾਵਟ ਹੋ ਗਈ ਆ। ਤੇ ਹੁਣ ਆਪਾਂ ਇੱਧਰ Teiya taap ਉਹ ਵਾਲੇ ਗੁਰਦੁਆਰਾ ਸਾਹਿਬ ਚੱਲਦੇ ਆ।
ਹਾਂਜੀ,
ਤੇ ਨਾਲ ਹੀ ਭਾਈ ਲਾਲੋ ਜੀ ਦਾ ਆ।
ਆ ਜਿਹੜੇ ਹੁਣ ਰਸਤੇ ਤੋਂ ਆਪਾਂ ਜਾ ਰਹੇ ਹਾਂ ਨਾ, ਇਹ ਮੇਲੇ ਵਾਲੇ ਦਿਨ ਸੰਗਤ ਦੇ ਇੱਧਰ Gurdwara baoli sahib ਨੂੰ ਜਾਣ ਲਈ ਇਹ ਰਸਤਾ ਵਰਤਿਆ ਜਾਣਾ, ਕਿਉਂਕਿ ਹਾਲੇ ਤਾਂ ਇੰਨੀ ਸੰਗਤ ਨਹੀਂ ਹੈਗੀ ਤਾਂ ਕਰਕੇ।
ਹਾਂ, ਤੇ ਇੱਧਰ ਬਾ ਇੱਧਰ ਕਾਫੀ ਦੁਕਾਨਾਂ ਲੱਗ ਗਈਆਂ, ਉਧਰ ਹਾਲੇ ਲੱਗ ਰਹੀਆਂ, ਇੱਧਰ ਲੱਗ ਗਈਆਂ।
ਇਹ ਹੀ ਮੇਨ ਬਾਜ਼ਾਰ ਆ ਜਿਹੜਾ ਆ Gurdwara baoli sahib ਤੇ ਭਾਈ ਲਾਲੋ ਜੀ ਦਾ ਗੁਰਦੁਆਰਾ Teiya taap kothri ਵਾਲਾ ਨਾ, ਇਹਨਾਂ ਦੋਨਾਂ ਦੇ ਦਰਮਿਆਨ ਜਿਹੜਾ ਰਾਹ ਆ ਇਹਦੇ ਤੇ ਹੀ ਬਾਜ਼ਾਰ ਲੱਗਾ ਹੁੰਦਾ।
ਹੂੰ, ਇੱਧਰ ਵੀ ਤੇ ਇੱਧਰ ਵਾਲੇ ਆ ਇਸ ਹੱਥ ਲੱਗਦੇ ਆ।
ਝੂਲੇ ਝਾਲੇ ਵੀ ਬਹੁਤ ਹੁੰਦੇ ਇੱਥੇ ਤਾਂ।
ਉਹ ਟੈਂਟ ਨਹੀਂ ਬਾਹਰ ਜਿੱਥੇ ਖਾਲੀ ਕੀਤੀ ਲੱਗਦੀ ਗਰਾਊਂਡ ਜੀ,
ਉਹ ਤਾਂ ਸ਼ਾਇਦ ਪਾਰਕਿੰਗ ਲਈ ਵਰਤਣ। ਆਹ ਤੇ ਇੱਧਰ ਹੈਗੇ ਆ,
ਆ ਇੱਧਰ ਲੱਗੇ ਆ।
ਆਹ ਵੀ ਲੰਗਰ ਆ, ਭਾਂਡੇ ਪਏ ਆ, ਹਲੇ ਲੱਗਣਾ ਇੱਥੇ ਸਾਰਾ ਪ੍ਰਬੰਧ ਹੋ ਰਿਹਾ ਵਾ।
ਹੂੰ, ਅੱਜ ਬਸ ਸ਼ੁਰੂ ਹੀ ਹੋਇਆ ਹਾਲੇ ਇੱਕ ਹਿਸਾਬ ਨਾਲ।
ਹਾਂਜੀ, ਕਿਉਂਕਿ ਵੱਖ-ਵੱਖ ਪਿੰਡਾਂ ਵਾਲੇ ਸੰਗਤ ਫਿਰ ਆਪਦੀਆਂ ਕਿਰਤਾਂ ਕਮਾਈਆਂ ਚੋਂ ਦਸਵੰਧ ਕੱਢ ਕੇ ਫਿਰ ਲਾਉਂਦੇ ਆ ਨਾ ਲੰਗਰ,
ਹੂੰ, ਇਸ ਵਾਰ ਥੋੜਾ ਇਸ ਇਸ ਕਰਕੇ ਵੀ ਘੱਟ ਹੋ ਸਕਦਾ ਨਾ, ਹੜ੍ਹਾਂ ਦਾ ਕਰਕੇ।
ਹੜ੍ਹਾਂ ਦਾ ਕਰਕੇ ਵੀ। ਚਲੋ ਆ ਇੱਧਰ ਜਵਾਕਾਂ ਵਾਸਤੇ ਝੂਲੇ ਲੱਗੇ ਆ।
ਦੁਕਾਨਾਂ। ਕੀ ਕੀ ਲੈ ਕੇ ਦੇਣਾ, ਕੀ ਲੈ ਕੇ ਦੇਣਾ ਸਾਨੂੰ?
ਆਹ ਮਨਿਆਰੀ ਦੀਆਂ ਦੁਕਾਨਾਂ ਜਿਹੀਆਂ ਹੁੰਦੀਆਂ, ਜੋ ਮਰਜ਼ੀ ਲਓ।
ਅਸੀਂ ਵੀ ਆ ਕੇ ਖਰੀਦਦੇ ਹਾਂ।
ਠੀਕ ਹੈ।
ਉਹ ਤੇ ਨਿਆਣੇ ਜਿੱਦ ਕਰਦੇ ਪਹਿਲਾਂ ਚੀਜ਼ਾਂ ਲੈ ਕੇ ਦਓ, ਕਹਿੰਦੇ ਆ ਜਾਓ ਮੱਥਾ ਤਾਂ ਟੇਕ ਲਈਏ ਪਹਿਲਾਂ।
ਆਹ ਭਾਂਡਾ ਢੀਂਡਾ ਵੀ ਬਹੁਤ ਹੁੰਦਾ ਪਲਾਸਟਿਕ ਦਾ।
ਅਨਹਦ ਨੇ ਵੀ ਏਦਾਂ ਹੀ ਕਰਿਆ ਕਰਨਾ ਦੇਖ ਕੇ, ਮੈਂ ਉਹ ਲੈਣਾ, ਮੈਂ ਉਹ ਲੈਣਾ।
ਆਹੋ ਸਹੀ ਗੱਲ ਆ, ਨਿਆਣਿਆਂ ਨੂੰ ਸਮਝ ਆ ਜਾਵੇ ਫੇਰ ਤਾਂ। ਹਾਲੇ ਛੋਟੀ, ਹਾਲੇ ਤਾਂ ਕੁਝ ਨਹੀਂ ਕਹਿ ਸਕਦੀ।
ਬਸ ਅੱਜ ਤਾਂ ਦੇਖਣ ਦੀ, ਅੱਜ ਉਹਦੇ ਕੋਲ ਦੇਖਣ ਲਈ ਬਹੁਤ ਕੁਛ ਹੈ ਨਾ, ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ।
ਹੂੰ
ਕਹਿੰਦੀ ਨਹੀਂ ਅੱਜ ਕੀ ਕੀ ਵੇਖਾਂ।
ਹੂੰ ਆਹ ਰੂੰ ਵਾਲੇ ਖਿਡੌਣੇ ਜਿਹੜੇ ਹੁੰਦੇ ਸਾਰੇ, ਉਹ ਪੋਲੇ ਪੋਲੇ।
ਹੂੰ, ਇੱਧਰ ਵੀ ਝੂਲੇ ਲੱਗਦੇ ਪਏ।
ਹੂੰ ਮੈਂ ਆਹ ਵਿਖਾਉਣ ਲੱਗਾ ਸੀ ਵੀ ਆਹ ਤੇ ਚੀਨੀ ਦਾ ਸਮਾਨ ਵੀ ਹੁੰਦਾ, ਕਰੋਕਰੀ ਬਹੁਤ ਹੁੰਦੀ ਇੱਥੇ।
ਹਾਂਜੀ ਹਾਂਜੀ, ਚੀਨੀ ਦਾ ਸਮਾਨ ਪਿਆ ਨਾ, ਮੋਬਾਈਲਾਂ ਦੇ ਕਵਰ ਵੀ ਆ।
ਆਹ ਸਾਰਾ ਕੁਝ ਹੀ ਆ, ਪੂਰਾ ਬਾਜ਼ਾਰ।
ਇੱਧਰ ਹੀ ਆ ਸਾਰੀਆਂ ਮੇਨ ਦੁਕਾਨਾਂ ਤੇ ਨਾ
ਹੂੰ
ਜ਼ਿਆਦਾ ਜਿਹੜੀਆਂ ਨੇ।
ਆਹ ਸਾਹਮਣੇ ਜਿਹੜਾ ਗੁੰਬਦ ਦਿਖ ਰਿਹਾ ਉਹ ਗੁਰਦੁਆਰਾ ਭਾਈ ਲਾਲੂ ਜੀ ਦਾ ਘਰ ਆ। ਖਾਣ ਪੀਣ ਵੀ ਪੂਰਾ ਹੀ ਆ, ਲੰਗਰ ਵੀ ਆ ਤੇ ਆਹ ਮੁੱਲ ਦਾ ਸਮਾਨ ਵੀ ਤੁਸੀਂ ਖਰੀਦ ਕੇ ਖਾ ਸਕਦੇ।
ਓਏ ਹੋਏ ਮੈਡਮ ਜੀ ਸ਼ੇਕ ਪੀ ਲਓ।
ਕੀ ਹੋਇਆ?
ਐਕਟਿਵਾ ਵਾਲੀ ਮੈਡਮ ਜੀ ਉੜਦੇ ਹੀ ਆਉਂਦੇ।
ਅੱਛਾ, ਲੱਦੀ ਲੈ ਜਾਂਦੇ ਆ।
ਬੱਦਲ ਵੀ ਕਾਫੀ ਹੋ ਗਿਆ।
ਹਾਂਜੀ ਬਾਬਾ, ਹੁਣ ਤਾਂ ਮਿਹਰ ਕਰ, ਹੁਣ ਨਾ ਵਰੇ। ਇਧਰੋਂ ਚੜੀ ਕਾਲੀ ਘਟਾ ਸੁਲਤਾਨਪੁਰ ਲੋਧੀ ਵਾਲੇ ਪਾਸਿਓਂ।
ਹੂੰ, ਆਹ ਕੁਛ ਨਵਾਂ ਬਣਿਆ ਤੇ ਇੱਧਰਲੇ ਪਾਸੇ
ਇਹ ਇੱਥੇ ਲੱਗਦਾ ਹੁੰਦਾ ਉਹ ਦੀਵਾਨ ਹਾਲ ਵਾ ਇਹ ਸਾਰਾ, ਮੈਨੂੰ ਲੱਗਦਾ ਉਹੀ ਪੱਕਾ ਕੀਤਾ ਹੋਣਾ ਵੱਡਾ, ਨਹੀਂ ਤਾਂ ਅੱਗੇ ਇਹ ਆਰਜੀ ਤੌਰ ਤੇ ਹੁੰਦਾ ਕਈ ਵਾਰ ਇੱਥੇ।
ਸੰਗਤ ਆਈ ਜਾ ਰਹੀ ਆ।
ਹਾਂਜੀ, ਆਹ ਜਿਹੜਾ ਰਾਹ ਆਪਾਂ ਲੰਘ ਰਹੇ ਉਸ ਦਿਨ ਇੱਥੇ ਮਤਲਬ ਤਿਲ ਸੁੱਟਣ ਲਈ ਥਾਂ ਨਹੀਂ ਹੁੰਦੀ, ਇੰਨੀ ਸੰਗਤ ਹੁੰਦੀ ਆ।
ਹੂੰ,
ਬੜਾ ਮਸ਼ਹੂਰ ਮੇਲਾ, ਜੋੜ ਮੇਲਾ ਇਸ ਨਗਰ 'ਚ ਲੱਗਦਾ ਹੈ। ਇੱਧਰ ਸਾਹਮਣੇ ਉਹ ਵਾਲੀ Teiya taap kothri, ਆਪਾਂ ਬਾਅਦ 'ਚ ਦਰਸ਼ਨ ਕਰਦੇ, ਪਹਿਲਾਂ ਇੱਧਰ ਦੀ ਐਂਟਰੀ ਹੈ ਗੁਰਦੁਆਰਾ ਸਾਹਿਬ ਦੇ ਅੰਦਰ ਜਾਣ ਲਈ। ਮੱਥਾ ਟੇਕ ਲਈਏ ਪਹਿਲਾਂ।
ਇਹ ਇੱਕ ਰਾਹ ਅੱਗਿਓਂ ਦੀ ਵੀ ਆਉਂਦਾ ਜਿਹੜਾ ਮੇਨ ਰੋਡ ਤੋਂ ਆ।
ਹਾਂ, ਉਹ ਮੇਨ ਸੜਕ ਜਿਹੜੀ ਸੁਲਤਾਨਪੁਰ ਲੋਧੀ ਨੂੰ ਲੰਘਦੀ ਆ, ਉਹਦੇ ਤੋਂ ਆਉਂਦਾ ਉਹ। ਇੱਥੇ ਵੀ ਲੰਗਰ ਹੁੰਦਾ ਅੰਦਰ ਇਹਦੇ।
ਹਾਂਜੀ, ਇੱਧਰਲੇ ਪਾਸੇ ਹੀ।
ਉਹ ਸਾਹਮਣੇ ਫਲੈਕਸ ਲੱਗਾ, ਗੁਰੂ ਕਾ ਲੰਗਰ ਵੱਲੋਂ ਨੌਜਵਾਨ ਸਭਾ Dalla ਸਾਹਿਬ।
ਅੱਲਾਹ ਦੇ।
ਜਿਵੇਂ ਪਹਿਲਾਂ ਦੱਸਿਆ ਕਿ ਇਸ ਨਗਰ ਡੱਲੇ ਤੋਂ ਬਾਈ ਮੰਜੀਦਾਰ ਹੋਏ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਮੰਜੀਦਾਰ ਭਾਈ ਲਾਲੂ ਜੀ ਵੀ ਸਨ ਤੇ ਇਹ ਬੜੇ ਵੱਡੇ ਵੈਦ ਸਨ। ਇਹ ਭਾਈ ਲਾਲੂ ਜੀ ਦਾ ਪ੍ਰਕਾਸ਼ ਅਸਥਾਨ ਹੈ, ਮਤਲਬ ਕਿ ਉਹਨਾਂ ਦਾ ਘਰ ਹੈ। ਇਤਿਹਾਸਕ ਸਾਖੀ ਦੇ ਮੁਤਾਬਕ ਗੁਰੂ ਅਮਰਦਾਸ ਜੀ ਨੇ ਤੇਈਏ ਤਾਪ ਨੂੰ ਕੈਦ ਕਰ ਦਿੱਤਾ ਸੀ, ਕਿਉਂਕਿ ਉਹ ਲੋਕਾਂ ਦਾ ਬਹੁਤ ਖੂਨ ਪੀਂਦਾ ਸੀ ਤੇ ਭਾਈ ਲਾਲੂ ਜੀ ਉਸ ਨੂੰ ਇੱਥੇ ਡੱਲੇ ਵਿਖੇ ਲੈ ਆਏ ਸੀਗੇ। ਤੇ Teiya taap ਨੇ ਭਾਈ ਸਾਹਿਬ ਦੇ ਬਹੁਤ ਮਿੰਨਤਾਂ ਤਰਲੇ ਕੀਤੇ ਕਿ ਮੈਨੂੰ ਛੱਡ ਦਿਓ, ਨਹੀਂ ਤਾਂ ਮੈਂ ਭੁੱਖ ਪਿਆਸ ਨਾਲ ਮਰ ਜਾਵਾਂਗਾ। ਤੇ ਭਾਈ ਸਾਹਿਬ ਨੇ ਕਿਹਾ ਕਿ ਤੈਨੂੰ ਅੱਸੂ ਦੀ ਮੱਸਿਆ ਤੋਂ ਪੰਦਰਾਂ ਦਿਨ ਪਹਿਲਾਂ ਛੱਡ ਦਿਆ ਕਰਾਂਗੇ, ਪਰ ਤੂੰ ਕਿਸੇ ਦਾ ਖੂਨ ਨਹੀਂ ਪੀਣਾ, ਸਗੋਂ ਤੈਨੂੰ ਮਿੱਠੇ ਪ੍ਰਸ਼ਾਦੇ ਜਾਂ ਦੁੱਧ, ਘਿਓ ਤੇ ਖੀਰ ਦੀਆਂ ਬਣੀਆਂ ਹੋਈਆਂ ਵਸਤਾਂ ਹੀ ਮਿਲਿਆ ਕਰਨਗੀਆਂ। ਤੇ ਉਹਦੇ ਲਈ ਜਿਹੜੇ ਤੈਨੂੰ ਪੰਦਰਾਂ ਦਿਨ ਦਿੱਤੇ ਨੇ, ਇਹਦੇ 'ਚ ਹੀ ਤੂੰ ਪੂਰੇ ਇੱਕ ਸਾਲ ਦਾ ਰਾਸ਼ਨ ਇਕੱਠਾ ਕਰ ਲਿਆ ਕਰਨਾ। ਤੇ ਇਸੇ ਮਾਨਤਾ ਤਹਿਤ ਇੱਥੇ ਆਟਾ ਮੰਨੀ ਚੜ੍ਹਾਏ ਜਾਂਦੇ ਨੇ ਤੇ ਸੰਗਤਾਂ ਘਰਾਂ ਤੋਂ ਵੀ ਮਿੱਠੇ ਪ੍ਰਸ਼ਾਦੇ ਲਿਆ ਕੇ ਇੱਥੇ ਚੜ੍ਹਾਉਂਦੀਆਂ ਤੇ ਉਹਨਾਂ ਨੂੰ ਭੋਗ ਲਾ ਕੇ ਇੱਥੇ ਸੰਗਤ ਦੇ ਵਿੱਚ ਹੀ ਵਰਤਾ ਦਿੱਤਾ ਜਾਂਦਾ ਹੈ। ਤੇ ਇਸ ਗੁਰਦੁਆਰਾ ਸਾਹਿਬ 'ਚ ਜੋੜ ਮੇਲੇ 'ਤੇ ਇਹੀ ਪ੍ਰਸ਼ਾਦ ਵਰਤਾਇਆ ਜਾਂਦਾ ਹੈ।
ਦੋ ਹੱਥ ਕਰਕੇ ਲੈ।
ਅੱਜ ਤਾਂ ਆਪਾਂ ਨੂੰ ਪ੍ਰਸ਼ਾਦ ਅੰਦਰੋਂ ਹੀ ਮਿਲ ਗਿਆ ਹੈ, ਜਿਹੜਾ ਮਿੱਸੇ ਪ੍ਰਸ਼ਾਦੇ, ਜਿਹੜੇ ਮਿੱਠੇ ਪ੍ਰਸ਼ਾਦੇ ਹੁੰਦੇ ਆ। ਉਂਝ ਆ ਜਿਹੜੀ ਹੁਣ ਆਪਾਂ ਆਲੇ ਦੁਆਲੇ ਪਰਿਕਰਮਾ ਕਰ ਰਹੇ ਹਾਂ ਗੁਰਦੁਆਰਾ ਸਾਹਿਬ ਦੇ, ਇੱਥੇ ਸੇਵਾਦਾਰ ਬੈਠੇ ਹੁੰਦੇ ਆ ਤੇ ਉਹ ਪ੍ਰਸ਼ਾਦ ਵੰਡਦੇ ਹੁੰਦੇ ਆ। ਤੇ ਸਾਹਮਣੇ Teiya taap kothri,
ਆ ਜਾਓ, ਆ ਜਾਓ, ਆ ਜਾਓ।
ਇਹਦੇ ਅੰਦਰ Teiya taap ਕੈਦ ਕਰਕੇ ਰੱਖਿਆ।
ਚਲਿਏ। ਹਨੇਰਾ ਵੀ ਹੋਣ ਲੱਗ ਗਿਆ ਤੇ ਲਾਈਟਾਂ ਵੀ ਜਗ ਗਈਆਂ ਆ ਤੇ ਕਿੰਨਾ ਸੋਹਣਾ ਲੱਗ ਰਿਹਾ। ਬੱਦਲ ਵੀ ਬਹੁਤ ਜ਼ਿਆਦਾ ਗੂੜਾ ਹੋ ਗਿਆ ਆ।
ਹੂੰ ਵਾਹਿਗੁਰੂ ਜੀ ਹੁਣ ਮਿਹਰ ਹੀ ਰੱਖਿਓ, ਪਹਿਲੇ ਹੀ ਪੰਜਾਬ ਬੜੀ ਮਾਰ ਝੱਲ ਰਿਹਾ।
ਇੱਕਦਮ ਹੀ ਆ ਗਿਆ ਨਾ।
ਹੂੰ ਅੱਗੇ ਥੋੜਾ ਸੀ ਜਦੋਂ ਸੀਗਾ।
ਧੁੱਪ ਸੀਗੀ ਵੈਸੇ ਪਹਿਲਾਂ ਦਿਨੇ ਤਾਂ, ਬੱਦਲ ਵੀ ਘੱਟ ਸੀ, ਹੁਣ ਵਾਹਵਾ ਹੋਰ ਬੱਦਲ ਗਿਆ ਕਾਫੀ ਜ਼ਿਆਦਾ।
ਹੂੰ ਅੱਗੇ ਸਿਰਫ ਇੱਥੋਂ ਕੁ ਚੜਿਆ ਸੀ ਬੱਦਲ, ਆ ਹੁਣ ਸਾਰੇ ਪਾਸੇ ਨੂੰ ਫੈਲ ਗਿਆ ਇੱਧਰ ਆਪਣੇ ਪੰਡਾਲ ਨੂੰ ਵੀ।
ਹੂੰ।
ਗੁਰਦੁਆਰਾ ਪ੍ਰਕਾਸ਼ ਸਥਾਨ ਭਾਈ ਲਾਲੂ ਜੀ ਦੇ ਗੁਰਦੁਆਰਾ ਸਾਹਿਬ ਤੋਂ ਜਦੋਂ ਆਪਾਂ ਇੱਧਰ ਬਾਹਰ ਨੂੰ ਜਾਂਦੇ ਹਾਂ, ਸੁਲਤਾਨਪੁਰ ਲੋਧੀ ਵਾਲੀ ਜਿਹੜੀ ਸੜਕ ਮੂਹਰੇ ਲੰਘਦੀ ਆ, ਇੱਧਰ ਹੀ ਇੱਕ ਹੋਰ ਗੁਰਦੁਆਰਾ ਸਾਹਿਬ। ਇੱਧਰੋਂ ਗੁਰਦੁਆਰਾ ਸਾਹਿਬ ਤੋਂ ਨਿਕਲ ਕੇ ਆਪਾਂ ਆ ਗਏ ਗੁਰਦੁਆਰਾ ਮਾਤਾ ਦਮੋਦਰੀ ਜੀ ਤੇ ਪਰਮਹੰਸ ਭਾਈ ਪਾਰੋ ਜੀ Dalla. ਤੇ ਇੱਧਰ ਇਤਿਹਾਸ ਵੀ ਲਿਖਿਆ। ਇਤਿਹਾਸ ਇਸ ਸਥਾਨ ਦਾ ਇਹ ਆ ਵੀ ਇਸ ਜਗ੍ਹਾ ਤੇ ਹੀ ਛੇਵੇਂ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ, ਉਹਨਾਂ ਦੇ ਆਨੰਦ ਕਾਰਜ ਮਾਤਾ ਦਮੋਦਰੀ ਜੀ ਦੇ ਨਾਲ ਇਸੇ ਸਥਾਨ ਤੇ ਹੋਏ ਸੀਗੇ। ਵਿਆਹ ਸਥਾਨ ਪਾਤਸ਼ਾਹੀ ਛੇਵੀਂ, ਸੋਲਾਂ ਸੌ ਇਕਾਹਠ ਈਸਵੀ ਦੇ ਵਿੱਚ ਇਸ ਸਥਾਨ ਤੇ ਗੁਰੂ ਸਾਹਿਬ ਜੀ ਦੇ ਆਨੰਦ ਕਾਰਜ ਹੋਏ ਸਨ।
ਹਾਂਜੀ, ਉਹ ਲਿਖਿਆ ਨਾ, ਰਾਤ ਦੇ ਵਿੱਚ Guru arjan dev ji ਦੇ ਨਾਲ ਬ੍ਰਹਮ ਗਿਆਨੀ ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਸਮੇਤ ਹੋਰ ਬਹੁਤ ਸਾਰੇ ਗੁਰਸਿੱਖਾਂ ਨੇ ਹਾਜ਼ਰੀ ਭਰੀ ਸੀ। ਧੰਨ ਬਾਬਾ ਬੁੱਢਾ ਜੀ।
ਸਾਰੇ ਹੀ ਗੁਰਦੁਆਰਾ ਸਾਹਿਬ ਬਹੁਤ ਵਧੀਆ ਸਜਾਵਟ ਕੀਤੀ ਹੋਈ ਸਾਰੇ ਥਾਵਾਂ ਤੇ। ਤੇ ਇਸ ਗੁਰਦੁਆਰਾ ਸਾਹਿਬ ਦਾ ਵੀ ਲੰਗਰ ਹਾਲ ਇਹ ਵਾਲਾ, ਤੇ ਬਾਬੇ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਇਹ ਸਾਰੇ ਪਾਸੇ ਲੰਗਰ ਸੰਗਤ ਦੇ ਨਾਲ ਭਰੇ ਹੀ ਹੁੰਦੇ ਆ। ਤੇ ਬਹੁਤ ਹੀ ਵਧੀਆ ਦਿਨ ਹੁੰਦਾ ਉਹ ਮੇਲੇ ਵਾਲੇ ਦਿਨ। ਉੱਦਣ ਵੀ ਆਵਾਂਗੇ।
ਮੀਂਹ ਆ ਗਿਆ, ਕਣੀਆਂ ਆ ਗਈਆਂ।
ਕਣੀਆਂ ਆ ਗਈਆਂ
ਹਾਂਜੀ, ਆਜੋ ਇੱਧਰ ਵੀ ਬਾਜ਼ਾਰ ਦੇਖ ਆਈਏ।
ਆ ਥੱਲੇ ਆ ਥੋੜੀਆਂ ਥੋੜੀਆਂ ਪਈਆਂ ਦਿਖਦੀਆਂ।
ਹਾਂ, ਹਵਾ ਬਹੁਤ ਤੇਜ਼ ਹੋ ਗਈ ਪਹਿਲਾਂ ਨਾਲੋਂ ਵੀ ਜ਼ਿਆਦਾ। ਇੱਧਰ ਬਾਜ਼ਾਰ ਵੇਖ ਆਈਏ। ਸਾਹਮਣੇ ਮੈਨੂੰ ਪੱਖੀਆਂ ਦਿਖੀਆਂ, ਪੱਖੀਆਂ, ਉਹਦੇ ਸ਼ੀਸ਼ੇ ਵਾਲੀਆਂ ਪੱਖੀਆਂ।
ਧਿਆਨ ਨਾਲ, ਧਿਆਨ, ਰੁਕ ਰੁਕ। ਕਿੱਥੇ? ਅੱਛਾ ਉਹ ਉਹ
ਉਹ ਦੇ ਆ ਵੀ ਅੱਗੇ ਵੀ ਆ। ਇੱਧਰ ਵੀ ਬਾਜ਼ਾਰ ਲੱਗਾ ਹੈ, ਕਾਫੀ ਦੁਕਾਨਾਂ ਹੈਗੀਆਂ।
ਆਹ ਵਾਲੀਆਂ ਪੱਖੀਆਂ ਤਾਂ ਆਪਣੇ ਪਿੰਡ ਬਣਦੀਆਂ, ਰਣਜੀਤ ਡਾਕਟਰ ਹੋਣੀ ਬਣਾਉਂਦੇ ਨੇ।
ਹੂੰ, ਇੱਧਰ ਵੀ ਦੁਕਾਨਾਂ।
ਇਹ ਵੀ ਹਲੇ ਟੰਗ ਹੀ ਰਹੇ ਸਮਾਨ।
ਇਹ ਮੰਡੀ ਆ ਨਾ।
ਆਹੋ, ਇਹ ਦਾਣਾ ਮੰਡੀ ਆ।
ਲੱਗ ਹੀ ਰਹੀਆਂ ਹੁਣ ਤਰਪਾਲਾਂ ਪਾਉਣ ਲੱਗ ਗਏ ਆ, ਮੀਂਹ ਆ ਗਿਆ ਕਰਕੇ।
ਹੂੰ
ਇਧਰਲੇ ਪਾਸੇ ਵੀ ਲੰਗਰ ਹੁੰਦੇ ਕਾਫੀ ਜ਼ਿਆਦਾ, ਪਾਰਕਿੰਗ ਵੀ ਹੁੰਦੀ ਇੱਧਰ।
ਹਾਂਜੀ ਹਾਂਜੀ, ਮੰਡੀ 'ਚ
ਆਹ ਤੇ ਬਾਬੇ ਲੱਗੇ ਸੇਵਾ ਕਰਨ, ਨੌਜਵਾਨ ਤੇ ਬਾਬੇ।
ਇੱਧਰ ਮੈਨੂੰ ਲੱਗਦਾ ਚਾਹ ਪਕੌੜਿਆਂ ਦਾ ਲੰਗਰ ਹੁੰਦਾ।
ਦੀ ਲੋ ਸੇਕ ਆਇਆ।
ਹੂੰ ਉਹ ਕਿਉਂਕਿ ਉਹ ਦੇਖੋ ਉਧਰ ਪਕੌੜੇ ਹੀ ਪਏ ਲੱਗਦੇ ਟੇਬਲਾਂ ਤੇ,
ਹੂੰ ਹਾਂਜੀ ਹਾਂਜੀ, ਆਪਾਂ ਉਧਰ ਚੱਲ ਜਾਈਏ ਨਾ ਛੇਤੀ ਛੇਤੀ, ਕਿਉਂਕਿ ਮੀਂਹ ਆ ਗਿਆ ਫਿਰ।
ਪ੍ਰਸ਼ਾਦਾ ਵੀ ਚੱਲਦਾ ਹੋਣਾ। ਤੇ ਆ ਮੀਂਹ ਆ ਜਾਣਾ ਜੀ।
ਜਿੱਧਰ ਆਪਣੀ ਗੱਡੀ ਖੜੀ ਨਾ, ਲੰਗਰ ਉਧਰ ਜਾ ਕੇ ਛਕਦੇ ਆ, ਇੱਧਰ ਫੇਰ ਛਕ ਲਾਂਗੇ।
ਜੀ
ਮੀਂਹ ਵੀ ਤੇਜ਼ ਹੋਈ ਜਾਂਦਾ।
ਕਣੀਆਂ ਆਵਾਜ਼ ਕਰਨ ਲੱਗ ਪਈਆਂ ਤਰਪਾਲਾਂ ਤੇ ਜ਼ਿਆਦਾ ਹੀ ਹੁਣ।
ਹੂੰ ਕੱਲ ਖਰੀਦ ਲਾਂਗੇ ਕੁਛ।
ਆਹ ਵਾਲੇ ਖਿਡੌਣੇ ਵਾਲੀ ਦੁਕਾਨ ਤੇ ਅਸੀਂ ਰੁਕੇ ਆ। ਮਨਪ੍ਰੀਤ ਕਹਿੰਦੇ ਵੀ ਅਨਹਦ ਵਾਸਤੇ ਐਵੇਂ ਦਾ ਲੈਣਾ ਖਰਗੋਸ਼।
ਖਰਗੋਸ਼, ਖਰਗੋਸ਼ ਲੈਣਾ ਆ,
ਖਰਗੋਸ਼ ਖਰੀਦਿਆ, ਉਹ ਅੰਕਲ ਹੁਣਾਂ ਨੇ ਕਰਤਾ ਪੈਕ। ਤੇ ਮੀਂਹ ਵੀ ਚੰਗਾ ਹੀ ਲਾਥਾ ਆ।
ਤੇਜ਼ ਹੀ ਹੋ ਗਿਆ ਵਾ,
ਕਿੱਥੋਂ ਦੇ? ਇੱਥੋਂ ਦੇ ਹੋ ਤੁਸੀਂ? ਠੀਕ ਆ। ਕਿਹੜੀ ਪੜ੍ਹਦੇ ਹੋ, ਕਿਹੜੀ ਕਲਾਸ 'ਚ? ਤੀਜੀ 'ਚ। ਤੀਜੀ 'ਚ ਤੇ ਚੌਥੀ 'ਚ ਪੜ੍ਹਦੇ ਇਹ ਵੀ।
ਛਰਾਟਾ ਜਿਹਾ ਹੀ ਆਇਆ ਹਾਲੇ।
ਹਾਂ, ਹੋ ਗਿਆ ਜੀ ਪੈਕ।
ਚੱਲੀਏ, ਲੰਘ ਜੀਏ ਜਲਦੀ ਜਲਦੀ।
ਆ ਦੇ ਦੇ ਜੀ। ਬਹੁਤ ਜ਼ਿਆਦਾ ਮੀਂਹ ਲਾਥਾ ਹੈ ਇੱਕੋ ਦਮ, ਤੇ ਅਸੀਂ ਇਹ ਦੁਕਾਨ ਦੇ ਮੂਹਰੇ ਇੱਕ ਘਰ ਸੀਗਾ ਤੇ ਉੱਥੇ ਭੱਜ ਕੇ ਆ ਗਏ, ਅੰਦਰ ਵੜ ਗਏ ਆ। ਤੇ ਹੁਣ ਥੋੜ੍ਹਾ ਜਿਹਾ ਥੰਮੂਗਾ ਤੇ ਫੇਰ ਹੀ ਜਾ ਹੋਣਾ, ਪਰ ਇਹ ਟਿਕ ਗਿਆ ਹੁਣ ਥੋੜ੍ਹਾ ਜਿਹਾ। ਮੀਂਹ ਦਾ ਕਰਕੇ ਅਸੀਂ ਇਕੱਲੇ ਨਹੀਂ ਆ, ਬਹੁਤ ਸਾਰੇ ਜਵਾਕ ਇੱਥੇ ਆ ਘਰੇ ਵੜੇ ਆ। ਆ ਭੈਣ ਜੀ ਹੁਣਾਂ ਦਾ ਘਰ ਆ ਇਹ। ਮੁੰਡਾ ਕਹਿੰਦਾ ਵੀ ਸਬਸਕ੍ਰਾਈਬ ਕਰਨਾ ਹੈ, Walk with turna, ਤੁਸੀਂ ਵੀ ਸਬਸਕ੍ਰਾਈਬ ਕਰ ਲਓ ਜੇ ਨਹੀਂ ਕੀਤਾ। ਪੁੱਤਰ ਨਾਂ ਕੀ ਹੈ ਤੇਰਾ? ਤਨਿਸ਼। ਕਿੱਥੋਂ ਦੇ ਆ ਤੁਸੀਂ? ਸ਼ਾਹਕੋਟ। ਇੱਥੇ ਕੋਈ ਰਿਸ਼ਤੇਦਾਰੀ? ਕੀ ਨਾਨਕੇ ਆ ਤੇਰੇ? ਠੀਕ ਆ। ਤੁਹਾਡੇ ਵੀ ਨਾਨਕੇ ਆ ਕਿ ਤੁਸੀਂ ਇੱਥੋਂ ਦੇ ਹੋ? ਇੱਥੋਂ ਦੇ ਹੀ ਹੋ। ਇਹ ਤੇਰੇ ਮਾਮਿਆਂ ਦੇ ਮੁੰਡੇ ਹੋਣੇ ਆ ਨਾ? ਠੀਕ ਆ ਠੀਕ ਆ, ਸਹੀ ਹੈ। ਹਟਣ ਨਹੀਂ ਡਿਆ ਵੀ ਹਾਲੇ।
ਧੰਨਵਾਦ ਭੈਣ ਜੀ, ਧੰਨਵਾਦ।
ਠੀਕ ਆ ਜੀ, ਮਿਹਰਬਾਨੀ। ਮੀਂਹ ਤਾਂ ਗਿਆ ਹਟ, ਪਰ ਬੱਤੀ ਚਲ ਗਈ ਹੈ ਤੇ ਅੱਧਾ ਘੰਟਾ ਐਨ ਪੂਰਾ ਵਰਿਆ ਬਈ, ਇਹ ਬੜਾ ਤੇਜ਼ ਵਰਿਆ।
ਬਿਜਲੀ ਵੀ ਬਹੁਤ ਲਸ਼ਕਣ ਰਹੀ ਹੈ, ਚਲੋ ਛੇਤੀ ਛੇਤੀ ਚੱਲੀਏ।
ਹੋ ਹੋ ਹੋ, ਉਮੀਦ ਹੀ ਨਹੀਂ ਇੰਨਾ ਤਿੱਖਾ ਦਿਨ ਲੱਗਾ ਸੀ ਅੱਜ।
ਬਾਬਾ ਫਰੀਦ, ਬਾਬਾ ਫਰੀਦ।
ਮਤਲਬ ਧੁੱਪ 'ਚ ਬਹੁਤ ਸੀਗੀ, ਤਿੱਖੇ ਤੋਂ ਤਾਂ ਵੈਸੇ ਬਾਅਦ ਵਰ ਜਾਂਦਾ ਹੁੰਦਾ ਕਹਿੰਦੇ ਆ, ਪਰ ਉਮੀਦ ਨਹੀਂ ਸੀ ਬੱਦਲਵਾਈ ਦਾ ਕੋਈ ਚਾਂਸ ਹੀ ਨਹੀਂ ਸੀਗਾ।
ਹੂੰ ਹੂੰ ਇੱਕ ਇਹ ਮਤਲਬ ਅੱਜ ਜਦੋਂ ਥੋੜੀ ਥੋੜੀ ਧੁੱਪ ਸੀਗੀ ਤਾਂ ਬੱਦਲ ਤਾਂ ਜਦੋਂ ਇੱਧਰ ਨੂੰ ਆਪਾਂ ਆਏ ਆ ਵਾਲੇ ਗੁਰਦੁਆਰਾ ਸਾਹਿਬ ਉਦੋਂ ਹੋਇਆ ਜ਼ਿਆਦਾ, ਬਹੁਤ ਜ਼ਿਆਦਾ, ਤੇ ਉਸੇ ਟਾਈਮ ਹੀ ਆ ਗਿਆ ਨਾਲ ਦੀ ਨਾਲ।
ਹਾਂ,
ਵਾਹਿਗੁਰੂ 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 ਵਾਹਿਗੁਰੂ, ਭੱਜ ਕੇ ਹੋ ਜਾਈਏ।
ਹਾਲੇ ਆਈ ਜਾਂਦੀ ਹੈ। ਬਸ Gurdwara Baoli Sahib ਚੱਲੀਏ। ਹਾਲੇ ਵੀ ਭੂਰ ਪੈਂਦੀ ਆ। ਅਸੀਂ ਥੋੜਾ ਟਾਈਮ ਲੰਗਰ ਹਾਲ ਦੇ ਵਿੱਚ ਵੀ ਰੁਕੇ ਆ, ਪਰ ਮੀਂਹ ਹਾਲੇ ਥੰਮਿਆ ਨਹੀਂ, ਕਾਫੀ ਜ਼ਿਆਦਾ ਹੀ ਵਰ ਹਟਿਆ ਆ। ਮੈਂ ਗੱਡੀ ਪਾਰਕਿੰਗ ਦੇ ਵਿੱਚੋਂ ਇੱਧਰ ਹੀ ਲੈ ਆਇਆ ਸੀ, ਗੁਰਦੁਆਰਾ ਸਾਹਿਬ ਦੇ ਮੂਹਰੇ ਇਹਨਾਂ ਨੂੰ ਚੜਾਉਣ ਵਾਸਤੇ। ਇੱਧਰ ਹੀ ਰੋਕ ਗਿਆ ਸੀ ਇਹਨਾਂ ਨੂੰ ਵੀ ਤੁਸੀਂ ਰੁਕੋ ਇੱਥੇ, ਕਿਉਂਕਿ ਉਹ ਪਾਰਕਿੰਗ ਇੱਧਰ ਖੇਤ ਦੇ ਵਿੱਚ ਸੀ ਤੇ ਉਹ ਵੀ ਪੂਰਾ ਪਾਣੀ ਨਾਲ ਭਰ ਗਿਆ ਸੀਗਾ ਖੇਤ, ਕਿਉਂਕਿ ਮੀਂਹ ਬਹੁਤ ਜ਼ਿਆਦਾ ਪੈ ਗਿਆ ਸੀ,
ਚਿੱਕੜ ਹੋ ਗਿਆ ਨਾ ਸਾਰਾ। ਅੱਧੇ ਘੰਟੇ ਜੀ ਮੀਂਹ ਨੇ ਕਹਿਰ ਹੀ ਮਚਾਤਾ।
ਜਲ ਥਲ ਕਰਤਾ। ਤੇ ਉਹ ਫਿਰ ਉੱਥੇ ਪਾਰਕਿੰਗ ਵਾਲੇ ਜਿਹੜੇ ਸਿੰਘ ਸੀਗੇ ਉਹ ਹੈਗੇ ਸੀ, ਉਹਨਾਂ ਧੱਕਾ ਧੁੱਕਾ ਲਾ ਕੇ ਗੱਡੀਆਂ ਕੱਢੀਆਂ।
ਹੂੰ
ਕੋਈ ਵੀ ਗੱਡੀ ਇਦਾਂ ਦੀ ਨਹੀਂ ਵੀ ਜਿਹੜੀ ਆਪੇ ਨਿਕਲੀ ਹੋਵੇ।
ਆਹ ਦੇਖੋ ਇੱਧਰਲੇ ਪਾਸੇ ਦੇਖ ਰਿਹਾ ਤੇ ਪਾਣੀ ਕਿੰਨਾ ਜ਼ਿਆਦਾ ਆ ਖੜਾ ਹੋਇਆ।
ਹਾਂ ਆ ਬਿਲਕੁਲ ਪੂਰਾ, ਕਿਉਂਕਿ ਇਹ ਸਾਰਾ ਵਾਹ ਕੇ ਸੁਹਾਗਾ ਮਾਰਿਆ, ਇੱਥੇ ਕਿਹੜਾ ਕੁਝ ਬਲਡੋਜ਼ਰ ਵਗੈਰਾ ਫੇਰਿਆ ਵੀ ਜਿਹੜਾ ਇਹ ਉਦਾਂ ਦਾ ਹੋ ਜੂਗੀ, ਤਾਂ ਕਰਕੇ ਇਦਾਂ ਦਾ ਗਿੱਲ ਗਲੋਲਾ ਹੋ ਗਿਆ ਪੂਰਾ।
ਰਾਤ ਨੂੰ ਸਾਰਾ ਵਧੀਆ ਪਾਰਕਿੰਗ ਬਣਾਈ ਸੀਗੀ।
ਆ ਹੁਣ ਟਰੈਕਟਰ ਵੀ ਲਿਆ ਏ ਕੁਛ ਗੱਡੀਆਂ ਕੱਢਣ ਨੂੰ।
ਮੀਂਹ ਨੇ ਕੰਮ ਖਰਾਬ ਕਰਤਾ।
ਆ ਮੀਂਹ ਨੇ
ਬੱਚੇ ਕਹਿਣ ਡਏ ਸੀ ਮੇਲੇ ਵਾਲੇ ਦਿਨ ਕੌਣ ਮੀਂਹ ਪਾਉਂਦਾ।
ਰੱਬ ਦੇ ਦੇਣੇ ਆ ਤੇ ਉਹਦੇ ਹੀ ਰੰਗ ਆ ਸਾਰੇ।
ਹਾਂ, ਇਹ ਤਾਂ ਰੱਬ ਦੀ ਰਜ਼ਾ ਚ ਰਹਿਣਾ ਪੈਂਦਾ।
ਆਹ ਤੇ ਆ ਵੀਰ ਹੁਣੀ ਟੋਚਨ ਚੱਕੀ ਫਿਰਦੇ ਆ, ਆਹ ਟੋਚਨ ਦੇ ਨਾਲ ਗੱਡੀਆਂ ਕੱਢ ਰਹੇ ਆ। ਜਿੱਦਾਂ ਮੈਂ ਦੱਸ ਰਿਹਾ ਵੀ ਬਹੁਤ ਜ਼ਿਆਦਾ ਕੰਮ ਖਰਾਬ ਸੀ। ਆਪਣੇ ਵਾਲੀ ਨੂੰ ਤਾਂ ਮਾੜਾ ਜਿਹਾ ਧੱਕਾ ਲਾ ਕੇ ਗੱਲ ਬਣ ਗਈ ਸੀਗੀ, ਨਿਕਲ ਆਈ ਸੀਗੀ। ਪਰ ਕੁਝ ਗੱਡੀਆਂ ਮੈਨੂੰ ਲੱਗਦਾ ਜਿਹੜੀਆਂ ਦੂਰ ਤੱਕ ਲੱਗੀਆਂ ਪਈਆਂ ਨਾ, ਉਹ ਕੱਢਣੀਆਂ ਉੱਥੋਂ ਔਖੀਆਂ। ਆਹ ਵਾਲੇ ਰਾਹ ਦੇ ਉੱਤੇ ਵੀ ਆ ਦੇਖੋ ਖੰਭਿਆਂ ਨੂੰ ਲਾਈਆਂ ਪਈਆਂ।
ਖੰਭਿਆਂ ਨੂੰ ਲਾਈਆਂ ਪਈਆਂ ਵਾ ਲੜੀਆਂ
ਆਪਾਂ ਦਿਨ ਦਾ ਮਾਹੌਲ ਵੀ ਵੇਖ ਲਿਆ।
ਤੇ ਰਾਤ ਦਾ ਵੀ ਸਹੀ ਵਧੀਆ ਟਾਈਮ ਤੇ ਆਏ ਸੀਗੇ। ਜੇ ਦਿਨੇ ਆਉਂਦੇ ਤਾਂ ਸਾਰਾ ਦਿਨ ਦਾ ਹੀ ਦਿਖਾ ਹੋਣਾ ਸੀਗਾ, ਤੇ ਹੁਣ ਆਪਾਂ ਠੀਕ ਆਏ ਸੀ ਵੀ ਦਿਨ ਦਿਨ ਦਾ ਵੀ ਦੇਖ ਹੋ ਗਿਆ, ਸ਼ਾਮ ਜੀ ਦਾ ਉਹ ਵੀ ਵੇਖੀਆਂ ਗਈਆਂ
ਹਾਂ ਆਹ ਆ ਤੇ ਰਾਤ ਨੂੰ ਜਿਹੜੀਆਂ ਲਾਈਟਾਂ ਜਗਦੀਆਂ ਉਹ ਵੀ ਵੇਖ ਲਈਆਂ। ਤੇ ਆ
ਹਨਾ। ਨਾ ਨਾ ਤਾਂ ਬੜੀ ਖੁਸ਼ ਹੋਈ ਅੱਜ ਤੇ ਹੈਂ, ਕਿੰਨਾ ਕੁਛ ਦੇਖਣ ਨੂੰ ਮਿਲਿਆ,
ਕਿਉਂਕਿ ਆਲੇ ਦੁਆਲੇ ਰੰਗ, ਸੰਗਤ, ਚਿਹਰੇ, ਬੜਾ ਕੁਛ ਸੀ ਵੇਖਣ ਨੂੰ।
ਬਹੁਤ ਕੁਛ ਵੇਖਿਆ।
ਅਸੀਂ ਵਾਪਸ ਆ ਗਏ ਹਾਂ ਜੀ ਘਰ ਤੇ ਬਹੁਤ ਵਧੀਆ ਦਰਸ਼ਨ ਹੋਏ ਸਾਰੇ ਗੁਰਦੁਆਰਾ ਸਾਹਿਬਾਨਾਂ ਦੇ, ਪਰ ਅਖੀਰ ਤੇ ਮੀਂਹ ਨੇ ਥੋੜ੍ਹਾ ਜਿਹਾ ਕੰਮ ਖਰਾਬ ਕਰਤਾ। ਅਰਦਾਸ ਕਰਦੇ ਹਾਂ ਵੀ ਜਿਹੜੇ ਅਗਲੇ ਦੋ ਦਿਨ ਨੇ ਇਹਨਾਂ ਦੇ ਵਿੱਚ ਮੀਂਹ ਕਣੀ ਵਾਲਾ ਮਾਹੌਲ ਨਾ ਬਣੇ, ਦਿਨ ਵਧੀਆ ਲੱਗਣ, ਤਾਂ ਜੋ ਜਿਹੜੇ ਸਮਾਗਮ ਨੇ ਇਹ ਵਧੀਆ ਨੇਪਰੇ ਚੜ੍ਹ ਸਕਣ। ਤੇ ਬਾਕੀ ਜੇ ਤੁਸੀਂ ਇਹ ਇੱਕੀ ਸਤੰਬਰ ਤੋਂ ਪਹਿਲਾਂ ਵੀਡੀਓ ਵੇਖ ਰਹੇ ਹੋ ਤਾਂ ਡੱਲੇ ਦੇ ਮੇਲੇ ਜ਼ਰੂਰ ਜਾਇਓ, ਤੇ ਜੇ ਲੇਟ ਵੇਖੀ ਆ ਕੋਈ ਨਹੀਂ, ਗੁਰੂ ਘਰ ਤੁਸੀਂ ਕਿਸੇ ਵੇਲੇ ਵੀ ਆ ਸਕਦੇ ਹੋ, ਪਰ ਜੇ ਮੇਲੇ 'ਤੇ ਹੀ ਆਉਣਾ, ਜੋੜ ਮੇਲ 'ਤੇ ਹੀ ਆਉਣਾ, ਤੇ ਫਿਰ ਅੱਸੂ ਦੀ ਜਿਹੜੀ ਮੱਸਿਆ ਹੁੰਦੀ ਆ ਉੱਤੇ ਇਹ ਡੱਲੇ ਦਾ ਮੇਲਾ ਲੱਗਦਾ। ਬਾਕੀ ਉਮੀਦ ਕਰਦੇ ਹਾਂ ਵੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਣੀ ਆ। ਅਗਲੀ ਵੀਡੀਓ 'ਚ ਮਿਲਾਂਗੇ, ਤਦ ਤੱਕ ਦੇ ਲਈ ਰੱਬ ਰਾਖਾ, bye bye, keep watching Walk with Turna.